ਸਾਥੀਆਂ ਦੇ ਟੈਲੀਫੋਨਾਂ ਤੇ ਹਜ਼ਾਰਾਂ ਦੀ ਤਾਦਾਦ 'ਚ ਆਏ ਨੇ। ਮੈਂ ਕਿਸੇ ਇੱਕ ਵੀ ਵਿਅਕਤੀ ਨੂੰ ਟੈਲੀਫੋਨ ਨਹੀਂ ਕੀਤਾ। ਇੰਨੀ ਜ਼ਰੂਰ ਮੈਂ ਇਹਨਾਂ ਨੂੰ ਕਹੀ ਸੀ, ਯਾਮਨੀ ਗੋਮਰ ਦੇ ਹੱਕ 'ਚ ਇਕੱਠ ਕਰੋ, ਹੋ ਸਕਦਾ ਮੇਰੇ ਕੋਲ ਇਸ ਤੋਂ ਬਾਅਦ ਨਾ ਆਇਆ ਜਾ ਸਕੇ, ਕਿਉਂਕਿ ਮੈਂ ਆਪਣਾ ਹਲਕਾ ਹੀ ਵੇਖਣਾ ਤੇ ਸਾਰੇ ਪੰਜਾਬ ਜਾਣਾ। ਤੋ ਇਸ ਗੱਲ ਕਾਰਨ ਮੈਂ ਆਪਣੇ ਸਾਰੇ ਸਾਥੀਆਂ ਦਾ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਦੇ ਉਪਰਾਲਾ ਸਦਕਾ ਹੀ ਹਜ਼ਾਰਾਂ ਦੀ ਤਾਦਾਦ 'ਚ ਬੰਦੇ ਆਏ ਨੇ।
ਬੜੀ ਵੱਡੀ ਤਾਦਾਦ 'ਚ ਕਾਂਗਰਸ ਨੂੰ ਛੱਡ ਕੇ ਭਾਜਪਾ 'ਚ ਜਾ ਰਹੇ ਸੀ ਲੋਕ, ਪਰ ਹੁਣ ਫਿਰ ਪਤਾ ਲੱਗਿਆ ਕਿ ਵਾਪਸੀ ਹੋ ਰਹੀ ਹੈ ਕਾਂਗਰਸ ਦੇ ਵਿੱਚ। ਕੀ ਕਹਿਣਾ?
ਇਹ ਤੇ ਚੱਲਦਾ ਹੀ ਰਹਿੰਦਾ ਜੀ। ਜਿਨ੍ਹਾਂ ਬੰਦਿਆਂ ਦਾ ਕਿਰਦਾਰ ਹੈ ਨਹੀਂ, ਉਹ ਇਹ ਕੰਮ ਕਰਦੇ ਹੀ ਰਹਿੰਦੇ ਨੇ। ਕਿਰਦਾਰ ਵਾਲੇ ਕਿੱਲੇ ਨਾਲ ਬੱਝੇ ਰਹਿੰਦੇ ਨੇ, ਬਿਨਾਂ ਕਿਰਦਾਰ ਵਾਲੇ ਤਰਨਤਾਰਨ ਦੇ ਮੇਲੇ 'ਚ ਜਾਂ ਗੁਆਚੀਆਂ ਗਾਵਾਂ ਬਿਨਾਂ ਮਾਲਕ ਤੋਂ ਮੂੰਹ ਚੁੱਕ ਕੇ ਉੱਤੇ ਨੂੰ ਵੇਖਦੀਆਂ ਨੇ, ਕਈ ਵੇਖਦੇ ਰਹਿੰਦੇ। ਇਲੈਕਸ਼ਨ, ਇਹ ਇਲੈਕਸ਼ਨ ਦਾ ਟਾਈਮ ਹੈ, ਇਹਦੇ ਵਿੱਚ ਐਕਚੁਅਲ 'ਚ ਪਤਾ ਲੱਗਿਆ ਛਾਨਣਾ ਲਾਈਦਾ ਨਾ ਜੀ ਮੰਡੀ ਦੇ ਵਿੱਚ, ਮਾੜਾ ਦਾਣਾ ਥੱਲੇ ਡਿੱਗ ਪੈਂਦਾ, ਚੰਗਾ ਉੱਤੇ ਰਹਿ ਜਾਂਦਾ। ਇਹ ਛਾਨਣੇ ਹੀ ਲੱਗਦੇ ਫਿਰਦੇ ਨੇ ਹਰ ਪਾਰਟੀ ਦੇ ਵਿੱਚ। ਤੁਸੀਂ ਵੇਖੋ ਕਿੰਨੀ ਆ ਰਿੰਕੂ ਵਰਗਾ ਬੰਦਾ ਇੱਕ ਸਾਲ ਪਹਿਲੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਗਿਆ, ਫਿਰ ਆਪ ਵੱਲੋਂ ਐਮਪੀ ਬਣਿਆ, ਫਿਰ ਆਪ ਦਾ ਐਮਪੀ ਬਣ ਕੇ ਆਪ ਦੀ ਟਿਕਟ ਲੈ ਕੇ ਭਾਜਪਾ ਚਲਾ ਗਿਆ। ਹੁਣ ਇਹ ਕਿਸੇ ਨੇ ਸਿਕਿਉਰਿਟੀ ਲੈਣੀ ਹੈ, ਕਿਸੇ ਨੇ ਪੈਸੇ ਲੈਣੇ ਨੇ। ਤੋ ਇਹ ਬਿਮਾਰੀ ਜਿਹੜੀ ਇਸ ਟਾਈਮ ਪਈ ਜਾਂ ਪੋਲਟਰੀ ਫਾਰਮਾਂ ਦੇ ਪਿਛਲੇ ਸਾਲਾਂ 'ਚ ਜੋ ਰਾਤ ਨੂੰ ਤੁਸੀਂ ਫੀਡ ਪਾ ਕੇ ਚਲੇ ਜਾਓ, ਸਵੇਰੇ ਪਤਾ ਲੱਗਦਾ ਸਾਰੀਆਂ ਕੁਕੜੀਆਂ ਸਿਰ ਸੁੱਟ ਗਈਆਂ ਨੇ। ਇਹ ਹਾਲ ਇਹਨਾਂ ਦਾ ਜੀ। ਕਿਰਦਾਰ ਵਾਲੇ ਬੰਦੇ ਬਹੁਤ ਥੋੜ੍ਹੇ ਨੇ। ਇਸ ਕਿਸਮ ਦੇ ਜਿਹੜੇ ਬੰਦਿਆਂ ਦਾ ਆਈਡੀਓਲੋਜੀ ਇਹ ਹੈ ਕਿ ਤਾਕਤ 'ਚ ਰਹਿਣਾ, ਜਿਨ੍ਹਾਂ ਲੋਕਾਂ ਦਾ ਇਹ ਹੈ ਕਿ ਤਾਕਤ 'ਚ ਹੀ ਰਹਿਣਾ, ਤੇ ਤਾਕਤ ਦੇ ਵਿੱਚ ਉਹੀ ਬੰਦੇ ਫਿਰ ਕ- ਉਹਨਾਂ ਨੂੰ ਕਿਹੜੀ ਪਾਰਟੀ ਝੱਲ ਸਕਦੀ ਹੈ?
ਪਾਰਟੀ ਨੇ ਨਵੇਂ
ਉਹਨਾਂ ਨੂੰ ਜਾਂ ਭਾਜਪਾ ਝੱਲ ਸਕਦੀ ਜਿਹੜੀ ਸੈਂਟਰ 'ਚ, ਜਾਂ ਜਿਹੜੀ ਸੂਬੇ ਦੇ ਵਿੱਚ ਉਹ ਝੱਲ ਸਕਦੀ ਹੈ। ਨੀਲੇ ਰੰਗ ਦੇ ਨੋਟ ਵੀ ਉਹੀ ਦੇ ਸਕਦੇ ਨੇ, ਪੋਜੀਸ਼ਨਾਂ ਵੀ ਉਹੀ ਦੇ ਸਕਦੇ ਨੇ। ਤੇ ਜਿੱਦਣ ਸਾਡੀ ਇਲੈਕਸ਼ਨ ਆਣੀ ਹੈ, ਸਾਡੇ ਦਰਵਾਜ਼ਿਆਂ ਦੇ ਬਾਹਰ ਲਾਈਨ ਲਾ ਕੇ ਡੰਡੌਤ ਕਰਦੇ ਹੋਣੇ ਨੇ। ਆਹ ਇਹਨਾਂ ਦਾ ਹਾਲ ਹੈ ਜੀ।
ਕਿਸਾਨਾਂ ਦੇ ਮੁੱਦੇ ਨੂੰ ਕਿਸਾਨਾਂ ਦੇ ਮੁੱਦੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਹਾਲੇ ਤੱਕ ਹੱਲ?
ਤੇ ਕਿਸਾਨਾਂ ਦਾ ਵੇਖੋ ਗੱਲ ਇਸ ਤਰ੍ਹਾਂ ਹੈ, ਕਿਸਾਨਾਂ ਦਾ ਮੁੱਦਾ ਉਦਣ ਹੱਲ ਹੋਣਾ ਜਿੱਦਣ ਮੋਦੀ ਤੋਂ ਖਹਿੜਾ ਛੁੱਟਿਆ ਤੇ ਭਗਵੰਤ ਤੋਂ ਖਹਿੜਾ ਛੁੱਟਿਆ, ਕਿਉਂਕਿ ਭਗਵੰਤ ਰਬੜ ਸਟੈਂਪ ਹੈ। ਵੇਖੋ, ਕੁੰਵਰ ਵਿਜੇ ਪ੍ਰਤਾਪ ਨੇ ਕਲੀਅਰ ਕੱਟ ਇਹ ਗੱਲ ਕਹੀ ਹੈ ਕਿ ਜਿੱਦਣ ਕੇਜਰੀਵਾਲ ਸਾਹਿਬ ਫੜੇ ਗਏ ਨੇ, ਉਦੋਂ ਸਾਰੀ ਰਾਤ ਭਗਵੰਤ ਦੇ ਘਰ ਭੰਗੜਾ ਪੈਂਦਾ ਰਿਹਾ। ਉਹਨੇ ਸ਼ੁਕਰ ਕੀਤਾ ਮਸਾਂ ਕਿਤੇ ਫੜਿਆ ਗਿਆ। ਇਹਨੂੰ ਇਹ ਸੀ ਕਿ ਮੈਨੂੰ ਇਹ ਕਨਵੀਨਰ ਬਣਾਉਣਗੇ ਆਪ ਦਾ। ਉਹ ਵੀ ਸਿਆਣਾ ਸੀ ਕੇਜਰੀਵਾਲ, ਉਹਨੇ ਆਪਣੀ ਧਰਮ ਪਤਨੀ ਅੱਗੇ ਕਰ ਦਿੱਤੀ, ਅਸਤੀਫਾ ਦਿੱਤਾ ਨਹੀਂ। ਨਹੀਂ ਤੇ ਇਹਦੇ ਵਰਗੇ ਤੇ ਕਈ ਬੈਠੇ ਸੀ ਇੱਥੇ ਸਾਂਭਣ ਵਾਸਤੇ ਕੰਮ 'ਚ। ਬਗਾਨੇ ਮਾਲ ਤੇ ਇਹਨਾਂ ਦਾ ਧਿਆਨ ਸੀ ਕਿ ਪੈਲੀ ਖਾਲੀ ਹੋਏਗੀ ਤੇ ਅਸੀਂ ਕਬਜ਼ਾ ਲਾਂਗੇ। ਉਹ ਖੁੱਲਿਆ, ਉਹ ਕਬਜ਼ਾ ਨਹੀਂ ਮਿਲਿਆ ਇਹਨਾਂ ਨੂੰ। ਹਾਂਜੀ,
ਪਾ- ਪਾਰਟੀ ਨੇ ਨਵਾਂ ਚਿਹਰਾ ਦਿੱਤਾ ਲੋਕ ਸਭਾ ਹੁਸ਼ਿਆਰਪੁਰ ਨੂੰ, ਕੀ ਕਹਿਣਾ ਚਾਹੁੰਦੇ?
ਸੁਖਬੀਰ ਸੁਖਬੀਰ ਦਾ
ਕੁਝ ਵੇਖੋ, ਸਾਰਿਆਂ ਨਾਲੋਂ ਵੱਡੀ ਗੱਲ ਕੀ ਹੈ ਕਿ ਕਾਂਗਰਸ ਨੇ ਬਿਲਕੁਲ ਹੀ ਦੋ ਚਿਹਰੇ ਔਰਤਾਂ ਨੂੰ ਦਿੱਤੀਆਂ, ਦੋ ਸੀਟਸ, ਇੱਕ ਦਿੱਤੀ ਹੁਸ਼ਿਆਰਪੁਰ ਤੇ ਇੱਕ ਫਰੀਦਕੋਟ। ਦੋਨੋਂ ਹੀ ਜਿਹੜੀਆਂ ਨੇ ਬਿਲਕੁਲ ਪੜ੍ਹੀਆਂ ਲਿਖੀਆਂ ਯੰਗ ਕੈਂਡੀਡੇਟਸ ਨੇ, ਜਾਂ ਸਧਾਰਨ ਘਰਾਂ ਚੋਂ ਨੇ, ਕੋਈ ਪੋਲੀਟੀਕਲ ਬੈਕਗਰਾਉਂਡ ਹੈ ਨਹੀਂ। ਤੋ ਇਹੀ ਲੋਕਾਂ ਨੂੰ ਅਸੀਂ ਇੰਸਪਾਇਰ ਕਰ ਰਹੇ ਹਾਂ ਕਿ ਕਾਂਗਰਸ ਬਿਹਤਰੀਨ ਕੈਂਡੀਡੇਟਸ ਦੇ ਕੇ ਆ ਰਹੀ, ਤੁਹਾਡੀ ਵਧੀਆ ਲੜਾਈ। ਵੇਖੋ, ਅੱਧੇ ਬੰਦੇ ਤਾਂ ਮੈਂ ਵੇਖੇ ਨੇ ਪਾਰਲੀਮੈਂਟ 'ਚ ਪੰਜ ਸਾਲ ਕੋਈ ਇੱਕ ਸਵਾਲ ਤੱਕ ਵੀ ਨਹੀਂ ਕਰਦੇ, ਉਹ ਸਮੋਸੇ ਤੇ ਡੋਸੇ ਖਾ ਕੇ ਉੱਥੋਂ ਵਾਪਸ ਆ ਜਾਂਦੇ। ਘੱਟ ਤੋਂ ਘੱਟ ਇਹ ਜਿਹੜੇ ਪੜ੍ਹੇ ਲਿਖੇ ਹੋਣਗੇ, ਸਵਾਲ ਤੇ ਉਹ ਹੀ ਚੁੱਕੇਗਾ ਨਾ ਜੀ।
ਯਾਰ ਬੈਂਦਰ
ਪੰਜਾਬ ਬਚਾਓ ਯਾਤਰਾ ਕਿੱਦਾਂ ਵੇਖਦੇ ਹੋ ਜੀ ਸੁਖਬੀਰ ਦੀ?
ਉਹ ਤੇ ਆਪਣੇ ਆਪ ਨੂੰ ਹੀ ਬਚਾ ਲੈਣ, ਇੰਨਾ ਹੀ ਬੜਾ ਜੀ। ਪੰਜਾਬ ਬਚਾਓ ਕੀ ਹੋਣਾ।
Thank you sir, thank you.